ਸਤਿ ਸ਼੍ਰੀ ਅਕਾਲ ਜੀ, Canada news bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲਿਆਂ 'ਚ ਗਿਰਾਵਟ, ਸਸਕੇਚੁਆਨ ਯੂਨੀਵਰਸਿਟੀਆਂ 'ਚ 50% ਘਟੇ ਨਵੇਂ ਦਾਖਲੇ। ਯਾਤਰਾ ਸਲਾਹਾਂ ਵੱਡੇ ਸ਼ਹਿਰਾਂ ਲਈ ਜਾਰੀ, 3 ਹਫ਼ਤੇ ਚੱਲੇਗਾ ਬਰਫ਼ ਹਟਾਉਣ ਦਾ ਕੰਮ। ਹੈਰੀਟੇਜ ਮੰਤਰੀ ਪਾਸਕਲ ਦਾ ਚੋਣਾਂ ਤੋਂ ਕਿਨਾਰਾ, ਨਹੀਂ ਲੜਨਗੇ ਅਗਲੀਆਂ ਫੈਡਰਲ ਚੋਣਾਂ। ਯੂਰਪ ਦੌਰੇ ਦੌਰਾਨ ਬੋਲੇ ਵਿਦੇਸ਼ ਮੰਤਰੀ ਮੈਲਾਨੀ ਜੋਲੀ, ਕਿਹਾ ਯੂਰਪ ਨੂੰ ਦਿੱਤੀ ਮੌਜੂਦਾ ਸਥਿਤੀ ਦੀ ਚੇਤਾਵਨੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਸਸਕੇਚੁਆਨ ਯੂਨੀਵਰਸਿਟੀਜ਼ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲਿਆਂ ਦੇ ਵਿੱਚ ਕਾਫੀ ਗਿਰਾਵਟ ਆਈ ਹੈ। ਯੂਨੀਵਰਸਿਟੀ ਆਫ ਰਜੀਨਾ ਵਿੱਚ ਨਵੇਂ ਦਾਖਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵਿੱਚ 50% ਤੋਂ ਵੱਧ ਦੀ ਗਿਰਾਵਟ ਦਰਜ ਕੀਤੀ ਗਈ ਹੈ। ਇਹੀ ਹਾਲ ਸਸਕੇਚੁਆਨ ਦੀਆਂ ਬਾਕੀ ਯੂਨੀਵਰਸਿਟੀਜ਼ ਦਾ ਵੀ ਹੋ ਰਿਹਾ ਹੈ। ਸਸਕੇਚੁਆਨ ਪਹਿਲਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਇੱਕ ਸਿੱਖਿਆ ਸਥਾਨ ਹੁੰਦਾ ਸੀ, ਪਰ ਸੂਬੇ ਦੀਆਂ ਦੋ ਯੂਨੀਵਰਸਿਟੀਆਂ ਵਿੱਚੋਂ ਉਹਨਾਂ ਦਾਖਲਿਆਂ 'ਚ ਕਾਫੀ ਗਿਰਾਵਟ ਆ ਰਹੀ ਹੈ, ਜੋ ਕਿ ਵਿੱਤੀ ਪ੍ਰਭਾਵ ਪਾਉਣ ਲਈ ਕਾਫੀ ਨੇ। ਯੂਨੀਵਰਸਿਟੀ ਆਫ ਰਜੀਨਾ ਦੀ ਸਰਦੀਆਂ ਦੀ ਗਿਣਤੀ ਦੇ ਅਨੁਸਾਰ ਯੂਨੀਵਰਸਿਟੀਆਂ ਦੇ ਵਿੱਚ 4457 ਅੰਤਰਰਾਸ਼ਟਰੀ ਵਿਦਿਆਰਥੀ ਸਨ, ਜੋ ਕਿ ਯੂਨੀਵਰਸਿਟੀ ਦੀ ਕੁੱਲ ਵਿਦਿਆਰਥੀ ਆਬਾਦੀ ਦੇ ਇੱਕ ਤਿਹਾਈ ਤੋਂ ਥੋੜ੍ਹਾ ਘੱਟ ਨੇ। ਦੂਜੇ ਪਾਸੇ ਸਸਕੇਚੁਆਨ ਯੂਨੀਵਰਸਿਟੀ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ 2023-24 'ਚ ਕੁੱਲ ਵਿਦਿਆਰਥੀ ਆਬਾਦੀ ਦਾ 14% ਸਨ। ਦੋਵਾਂ ਯੂਨੀਵਰਸਿਟੀਆਂ ਨੇ ਇਸ ਸਰਦੀਆਂ ਵਿੱਚ ਦਾਖਲਿਆਂ 'ਚ ਗਿਰਾਵਟ ਦੀ ਰਿਪੋਰਟ ਕੀਤੀ ਹੈ। ਯੂਨੀਵਰਸਿਟੀ ਆਫ ਰਜੀਨਾ ਦਾ ਕਹਿਣਾ ਹੈ ਕਿ ਜਨਵਰੀ 2024 ਦੇ ਮੁਕਾਬਲੇ ਇਸ ਸਰਦੀਆਂ ਦੇ ਸੀਜ਼ਨ 'ਚ ਨਵੇਂ ਦਾਖਲ ਹੋਏ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਕਾਫੀ ਕਮੀ ਆਈ ਹੈ। ਯੂਨੀਵਰਸਿਟੀ ਆਫ ਰਜੀਨਾ ਦੇ ਬੁਲਾਰੇ ਨੇ ਈਮੇਲ ਬਿਆਨ ਦੇ ਵਿੱਚ ਕਿਹਾ ਹੈ ਕਿ ਇਸ ਕਟੌਤੀ ਦਾ ਮਤਲਬ ਹੈ ਕਿ ਆਉਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਉਹਨਾਂ ਜਾਰੀ ਰਹਿਣ ਵਾਲੇ ਵਿਦਿਆਰਥੀਆਂ ਦੀ ਗਿਣਤੀ ਦੇ ਨਾਲ ਤਾਲਮੇਲ ਨਹੀਂ ਰੱਖ ਰਹੀ, ਜੋ ਜਲਦੀ ਹੀ ਆਪਣੇ ਪ੍ਰੋਗਰਾਮਾਂ ਨੂੰ ਪੂਰਾ ਕਰਨਗੇ। ਯੂਨੀਵਰਸਿਟੀ ਆਫ ਰਜੀਨਾ ਨੇ ਕਮੀ ਦੇ ਪ੍ਰਭਾਵ ਬਾਰੇ ਗੱਲ ਕਰਨ ਲਈ ਇੰਟਰਵਿਊ ਤੋਂ ਇਨਕਾਰ ਕਰ ਦਿੱਤਾ। ਯੂਨੀਵਰਸਿਟੀ ਦੀ ਸਾਲਾਨਾ ਰਿਪੋਰਟ ਦੇ ਅਨੁਸਾਰ ਮਹਾਮਾਰੀ ਨਾਲ ਸੰਬੰਧਿਤ ਯਾਤਰਾ ਪਾਬੰਦੀਆਂ ਦੇ ਕਾਰਨ 3 ਵਿੱਤੀ ਸਾਲਾਂ 'ਚ 14% ਘੱਟ ਅੰਤਰਰਾਸ਼ਟਰੀ ਵਿਦਿਆਰਥੀ ਯੂਨੀਵਰਸਿਟੀ ਆਫ ਰਜੀਨਾ ਦੇ ਵਿੱਚ ਆਏ ਸਨ। ਰਿਪੋਰਟ 'ਚ ਕਿਹਾ ਗਿਆ ਹੈ ਕਿ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਗਿਰਾਵਟ ਅਤੇ ਘਰੇਲੂ ਵਿਦਿਆਰਥੀਆਂ ਦੇ ਦਾਖਲੇ 'ਚ 4% ਦੀ ਘੱਟ ਗਿਰਾਵਟ ਨੇ ਉਸ ਸਾਲ ਸੰਸਥਾ ਦੀ ਆਮਦਨ ਪੈਦਾ ਕਰਨ ਦੀ ਸਮਰੱਥਾ ਨੂੰ ਮਾੜਾ ਪ੍ਰਭਾਵਿਤ ਕੀਤਾ ਹੈ। ਯੂਨੀਵਰਸਿਟੀ ਆਫ ਸਾਊਥ ਕੈਰੋਲੀਨਾ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਅਜੇ ਆਪਣੀ ਗਿਣਤੀ ਨੂੰ ਅੰਤਿਮ ਰੂਪ ਨਹੀਂ ਦਿੱਤਾ, ਪਰ ਸ਼ੁਰੂਆਤੀ ਅੰਕੜੇ 20% ਦੀ ਕਮੀ ਦਾ ਸੁਝਾਅ ਦਿੰਦੇ ਨੇ। ਯੂਨੀਵਰਸਿਟੀ ਆਫ ਸਾਊਥ ਕੈਰੋਲੀਨਾ ਦੇ ਵਿਦਿਆਰਥੀਆਂ ਅਤੇ ਸਿਖਲਾਈ ਦੇ ਉਪ ਪ੍ਰੋਵੋਸਟ ਜਰੋਮ ਕ੍ਰਿੰਸਟਨ ਦਾ ਕਹਿਣਾ ਹੈ ਕਿ ਇਹ ਨੁਕਸਾਨ ਸਿਰਫ ਵਿੱਤੀ ਤੋਂ ਵੱਧ ਹੈ। ਉਹਨਾਂ ਕਿਹਾ ਹੈ, ਜੋ ਅੰਤਰਰਾਸ਼ਟਰੀ ਵਿਦਿਆਰਥੀ ਅਸਲ 'ਚ ਸਸਕੇਚੁਆਨ ਯੂਨੀਵਰਸਿਟੀ ਦੇ ਵਿੱਚ ਲਿਆਉਂਦੇ ਸਨ, ਉਹ ਸੂਬੇ 'ਚ ਵੀ ਲਿਆਉਂਦੇ ਸਨ ਜੇਕਰ ਉਹ ਰਹਿਣ ਦਾ ਫੈਸਲਾ ਕਰਦੇ ਨੇ। ਇਹ ਉਹ ਚੀਜ਼ ਹੈ ਜਿਸ ਦਾ ਯਕੀਨੀ ਤੌਰ ਤੇ ਨੁਕਸਾਨ ਹੋ ਰਿਹਾ ਹੈ।
ਸਸਕੇਚੁਆਨ ਲਈ ਸਟੈਟਿਸਟਿਕਸ Canada ਦੇ ਅੰਕੜੇ ਦਰਸਾਉਂਦੇ ਨੇ ਕਿ ਮੌਜੂਦਾ ਅਕਾਦਮਿਕ ਸਾਲ ਵਿੱਚ ਅੰਤਰਰਾਸ਼ਟਰੀ ਅੰਡਰਗ੍ਰੈਜੂਏਟਸ ਨੇ ਔਸਤਨ $31,540 ਟਿਊਸ਼ਨ ਫੀਸ ਅਦਾ ਕੀਤੀ, ਜਦਕਿ ਘਰੇਲੂ ਵਿਦਿਆਰਥੀਆਂ ਨੇ $9,609 ਦਾ ਭੁਗਤਾਨ ਕੀਤਾ। ਸਸਕੇਚੁਆਨ ਯੂਨੀਵਰਸਿਟੀਆਂ ਵਿੱਚ ਅੰਤਰਰਾਸ਼ਟਰੀ ਅੰਡਰਗ੍ਰੈਜੂਏਟ ਵਿਦਿਆਰਥੀਆਂ ਦੀ ਟਿਊਸ਼ਨ ਲਾਗਤ ਵਿੱਚ ਪਿਛਲੇ 5 ਸਾਲਾਂ ਦੇ ਵਿੱਚ 53% ਵਾਧਾ ਹੋਇਆ ਹੈ। ਅੰਕੜਾ ਏਜੰਸੀ ਦੇ ਅਨੁਸਾਰ ਕੈਨੇਡੀਅਨ ਅੰਡਰਗ੍ਰੈਜੂਏਟ ਵਿਦਿਆਰਥੀਆਂ ਲਈ ਇਹ ਵਾਧਾ 16% ਸੀ। ਕ੍ਰਿੰਸਟਨ ਦਾ ਕਹਿਣਾ ਸੀ ਕਿ ਦੱਖਣੀ ਅਮਰੀਕਾ ਵਿੱਤੀ ਨੁਕਸਾਨ ਤੋਂ ਮੁਕਤ ਨਹੀਂ ਹੈ, ਪਰ ਉਹਨਾਂ ਨੇ ਆਪਣੇ ਬਜਟ ਨੂੰ ਸੰਤੁਲਿਤ ਕਰਨ ਲਈ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਪੂਰੀ ਤਰ੍ਹਾਂ ਨਿਰਭਰ ਨਹੀਂ ਕੀਤਾ। ਉਹਨਾਂ ਕਿਹਾ ਕਿ ਅਸੀਂ ਆਪਣੇ ਖਰਚਿਆਂ ਤੇ ਨਜ਼ਰ ਮਾਰ ਰਹੇ ਹਾਂ। ਅਸੀਂ ਹੋਰ ਪੋਸਟ ਸੈਕੰਡਰੀ ਸੰਸਥਾਵਾਂ ਦੇ ਉਲਟ ਛਾਂਟੀ ਬਾਰੇ ਵਿਚਾਰ ਨਹੀਂ ਕਰ ਰਹੇ। ਅਸੀਂ ਅਹੁਦਿਆਂ ਨੂੰ ਨਾ ਭਰਨ ਬਾਰੇ ਵਿਚਾਰ ਨਹੀਂ ਕਰ ਰਹੇ। ਕ੍ਰਿੰਸਟਨ ਦਾ ਕਹਿਣਾ ਹੈ ਕਿ ਉਹ ਘਰੇਲੂ ਵਿਦਿਆਰਥੀਆਂ ਦੇ ਦਾਖਲਿਆਂ 'ਚ ਵਾਧੇ ਦੇ ਨਾਲ ਇਸ ਗੁਆਚੇ ਪੈਸੇ ਵਿੱਚੋਂ ਕੁਝ ਪੈਸੇ ਵੀ ਆ ਰਹੇ ਨੇ। ਹਾਲਾਂਕਿ ਸਟੈਟਿਸਟਿਕਸ Canada ਉਪਾਵਾਂ ਅਨੁਸਾਰ ਸਸਕੇਚੁਆਨ ਯੂਨੀਵਰਸਿਟੀਜ਼ ਨੂੰ ਇੱਕੋ ਜਿਹੇ ਵਿੱਤੀ ਨਤੀਜੇ ਪ੍ਰਾਪਤ ਕਰਨ ਲਈ ਹਰੇਕ ਅੰਤਰਰਾਸ਼ਟਰੀ ਵਿਦਿਆਰਥੀ ਲਈ 3 ਤੋਂ ਵੱਧ ਘਰੇਲੂ ਵਿਦਿਆਰਥੀਆਂ ਨੂੰ ਦਾਖਲਾ ਦੇਣਾ ਪਵੇਗਾ। ਇਹ ਸੂਬਾ ਪੋਸਟ ਸੈਕੰਡਰੀ ਸੰਸਥਾਵਾਂ ਦੇ ਵਿੱਤ ਲਈ ਜ਼ਿੰਮੇਵਾਰ ਹੈ। ਐਡਵਾਂਸਡ ਐਜੂਕੇਸ਼ਨ ਮੰਤਰੀ ਕੇਨ ਸ਼ਿਵਡੈਲਫ ਨੇ ਈਮੇਲ ਦੇ ਵਿੱਚ ਜਵਾਬ ਦਿੰਦਿਆਂ ਹੋਇਆਂ ਕਿਹਾ ਹੈ ਕਿ ਉਹ ਸੰਸਥਾਵਾਂ ਨੂੰ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਆਕਰਸ਼ਿਤ ਕਰਨ ਬਾਰੇ ਰਣਨੀਤਿਕ ਅਤੇ ਨਵੀਨਤਾਕਾਰੀ ਢੰਗ ਨਾਲ ਸੋਚਣ ਲਈ ਉਤਸ਼ਾਹਿਤ ਕਰ ਰਹੇ ਨੇ। ਸ਼ਵਲਡਾਫ ਨੇ ਇੱਕ ਈਮੇਲ ਦੇ ਵਿੱਚ ਜਵਾਬ ਦਿੰਦਿਆਂ ਕਿਹਾ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਭਰਤੀ ਸਸਕੇਚੁਆਨ 'ਚ ਇੱਕ ਤਰਜੀਹ ਬਣੀ ਹੋਈ ਹੈ ਤੇ ਅਸੀਂ ਸਸਕੇਚੁਆਨ ਨੂੰ ਅੰਤਰਰਾਸ਼ਟਰੀ ਪੱਧਰ ਤੇ ਪੜ੍ਹਾਈ, ਕੰਮ ਕਰਨ ਅਤੇ ਰਹਿਣ ਲਈ ਇੱਕ ਪਸੰਦੀਦਾ ਸਥਾਨ ਵਜੋਂ ਉਤਸ਼ਾਹਿਤ ਕਰਨ ਲਈ ਆਪਣੇ ਪੋਸਟ ਸੈਕੰਡਰੀ ਸੰਸਥਾਵਾਂ ਨਾਲ ਮਿਲ ਕੇ ਕੰਮ ਕਰ ਰਹੇ ਹਾਂ। ਫੈਡਰਲ ਸਰਕਾਰ ਨੇ ਪਿਛਲੇ ਸਾਲ ਦੌਰਾਨ ਅਸਥਾਈ ਨਿਵਾਸੀਆਂ ਦੀ ਕੁੱਲ ਸੰਖਿਆ ਨੂੰ ਘਟਾਉਣ ਦੇ ਉਦੇਸ਼ ਨਾਲ ਕਈ ਨੀਤੀਆਂ ਲਾਗੂ ਕੀਤੀਆਂ। ਇਨ੍ਹਾਂ ਉਪਾਵਾਂ ਦੇ ਵਿੱਚ Canada ਜਾਣ ਤੋਂ ਪਹਿਲਾਂ ਵਿਦਿਆਰਥੀਆਂ ਦੀ ਬੈਂਕ ਵਿੱਚ ਹੋਣ ਵਾਲੀ ਰਕਮ ਨੂੰ ਦੁੱਗਣਾ ਕਰਕੇ $20,000 ਕਰਨਾ, ਪਬਲਿਕ ਕਾਲਜਸ ਤੋਂ ਗ੍ਰੈਜੂਏਟਸ ਨੂੰ ਸਿਰਫ ਤਾਂ ਹੀ ਵਰਕ ਵੀਜ਼ਾ ਜਾਰੀ ਕਰਨਾ ਸ਼ਾਮਿਲ ਸੀ ਜੇਕਰ ਉਹਨਾਂ ਨੇ ਕਿਰਤ ਦੀ ਘਾਟ ਵਾਲੇ ਕਿੱਤਿਆਂ ਨਾਲ ਸੰਬੰਧਿਤ ਖੇਤਰਾਂ ਦੇ ਵਿੱਚ ਪੜ੍ਹਾਈ ਕੀਤੀ ਹੋਵੇ ਅਤੇ ਵਿਦਿਆਰਥੀ ਸੀਮਾ ਲਾਗੂ ਕਰਨਾ ਸ਼ਾਮਿਲ ਸੀ। Immigration, Refugees and Citizenship Canada ਨੇ ਸ਼ੁਰੂ ਵਿੱਚ ਆਪਣੇ ਸੰਘੀ ਕੈਪ ਦੇ ਹਿੱਸੇ ਵਜੋਂ ਸਸਕੇਚੁਆਨ ਨੂੰ 12,000 ਥਾਵਾਂ ਅਲਾਟ ਕੀਤੀਆਂ ਸਨ। ਸੂਬੇ ਦੀ ਇਤਿਹਾਸਕ ਸਵੀਕ੍ਰਿਤੀ ਦਰ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਗਿਣਤੀ ਨੂੰ ਵਧਾ ਕੇ 15,054 ਕਰ ਦਿੱਤਾ ਗਿਆ ਸੀ। IRCC ਨੇ ਇੱਕ ਈਮੇਲ ਜਵਾਬ ਦੇ ਵਿੱਚ ਕਿਹਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਸਾਲਾਨਾ ਵਾਧਾ ਉਦੋਂ ਤੱਕ ਬਰਕਰਾਰ ਨਹੀਂ ਰਹਿ ਸਕਦਾ ਜਦੋਂ ਤੱਕ ਵਿਦਿਆਰਥੀਆਂ ਨੂੰ ਲੋੜੀਂਦੀ ਸਹਾਇਤਾ ਪ੍ਰਾਪਤ ਨਹੀਂ ਹੁੰਦੀ। IRCC ਦੇ ਅੰਕੜਿਆਂ ਅਨੁਸਾਰ 2018 ਤੋਂ 2023 ਤੱਕ ਪ੍ਰਵਾਨਿਤ ਸਾਰੇ ਅਧਿਐਨ ਪਰਮਿਟਸ ਵਿੱਚੋਂ ਕਾਰੋਬਾਰ ਨਾਲ ਸੰਬੰਧਿਤ ਪ੍ਰੋਗਰਾਮਾਂ ਦਾ ਯੋਗਦਾਨ 27% ਸੀ, ਜੋ ਕਿ ਕਿਸੇ ਵੀ ਹੋਰ ਖੇਤਰ ਨਾਲੋਂ ਵੱਧ ਹੈ। ਗ੍ਰੇਟਰ ਟੋਰਾਂਟੋ ਏਰੀਆ ਦੇ ਕੁਝ ਹਿੱਸਿਆਂ ਦੇ ਲਈ ਸਰਦੀਆਂ ਦੀਆਂ ਮੌਸਮ ਸੰਬੰਧੀ ਸਲਾਹਾਂ ਪ੍ਰਭਾਵੀ ਨੇ, ਕਿਉਂਕਿ ਇੱਕ ਤੋਂ ਬਾਅਦ ਇੱਕ ਤੂਫਾਨਾਂ ਤੋਂ ਬਾਅਦ ਸਫਾਈ ਜਾਰੀ ਹੈ। ਸੜਕਾਂ ਦੇ ਉੱਤੇ ਕਈ ਸੈਂਟੀਮੀਟਰ ਤੱਕ ਬਰਫ਼ ਇਕੱਠੀ ਹੋ ਗਈ ਹੈ ਤੇ ਇਸ ਬਰਫ਼ ਨੂੰ ਹਟਾਉਣ ਦਾ ਕੰਮ ਚੱਲ ਰਿਹਾ ਹੈ।
ਵਿਭਾਗ ਦਾ ਕਹਿਣਾ ਹੈ ਕਿ 3 ਹਫ਼ਤੇ ਤੱਕ ਬਰਫ਼ ਨੂੰ ਹਟਾਉਣ ਦਾ ਕੰਮ ਚੱਲਦਾ ਰਹੇਗਾ। ਟੋਰਾਂਟੋ ਲਈ ਸਲਾਹ ਹਟਾ ਦਿੱਤੀ ਗਈ ਹੈ, ਪਰ ਬਾਕੀ ਵੱਡੇ ਸ਼ਹਿਰਾਂ ਵਾਸਤੇ ਯਾਤਰਾ ਸਲਾਹਾਂ ਜਿਉਂ ਦੀਆਂ ਤਿਉਂ ਹੀ ਲਾਗੂ ਨੇ। ਗ੍ਰੇਟਰ ਟੋਰਾਂਟੋ ਏਰੀਆ ਦੇ ਕੁਝ ਹਿੱਸਿਆਂ ਲਈ ਸਰਦੀਆਂ ਦੇ ਮੌਸਮ ਯਾਤਰਾ ਸਲਾਹ ਹਜੇ ਵੀ ਲਾਗੂ ਹੈ, ਪਰ ਇਹ ਹੁਣ ਸ਼ਹਿਰ ਲਈ ਲਾਗੂ ਨਹੀਂ ਹੈ। ਵਾਤਾਵਰਣ Canada ਨੇ ਮੰਗਲਵਾਰ ਸ਼ਾਮ ਨੂੰ ਟੋਰਾਂਟੋ ਲਈ ਸਰਦੀਆਂ ਦੀ ਮੌਸਮ ਯਾਤਰਾ ਸਲਾਹ ਹਟਾ ਦਿੱਤੀ ਹੈ। ਵੌਨ, ਰਿਚਮੰਡ ਹਿੱਲ ਅਤੇ ਮਾਰਖਮ ਲਈ ਸਰਦੀਆਂ ਦੀ ਮੌਸਮ ਯਾਤਰਾ ਸਲਾਹ ਹਜੇ ਵੀ ਲਾਗੂ ਹੈ। ਐਨਵਾਇਰਮੈਂਟ Canada ਨੇ ਕਿਹਾ ਹੈ ਕਿ ਇਨ੍ਹਾਂ ਖੇਤਰਾਂ ਵਿੱਚ 5 ਸੈਂਟੀਮੀਟਰ ਹੋਰ ਬਰਫ਼ ਪੈ ਸਕਦੀ ਹੈ ਤੇ ਨਾਲ ਹੀ ਤੇਜ਼ ਹਵਾਵਾਂ ਅਤੇ ਬਰਫ਼ਬਾਰੀ ਕਾਰਨ ਕਈ ਵਾਰ ਦ੍ਰਿਸ਼ਟੀ ਵੀ ਘਟ ਸਕਦੀ ਹੈ, ਭਾਵ ਵਿਜ਼ਿਬਿਲਟੀ ਘਟ ਸਕਦੀ ਹੈ। ਨਿਊ ਮਾਰਕੀਟ, ਜੋਰਜੀਨਾ ਅਤੇ ਉੱਤਰੀ ਯਾਰਕ ਖੇਤਰ ਦੇ ਨਾਲ-ਨਾਲ ਓਸ਼ਵਾ, ਪਿਕਰਿੰਗ ਅਤੇ ਦੱਖਣੀ ਡਰਹਾਮ ਖੇਤਰ ਬਰਫ਼ਬਾਰੀ ਦੀ ਚੇਤਾਵਨੀ ਦੇ ਅਧੀਨ ਨੇ। ਸੰਘੀ ਮੌਸਮ ਏਜੰਸੀ ਨੇ ਕਿਹਾ ਹੈ ਕਿ ਭਾਰੀ ਅਤੇ ਤੇਜ਼ ਬਰਫ਼ਬਾਰੀ ਵਿੱਚ ਜ਼ੀਰੋ ਦੇ ਨੇੜੇ ਦ੍ਰਿਸ਼ਟੀ ਹੋ ਸਕਦੀ ਹੈ। ਐਨਵਾਇਰਮੈਂਟ Canada ਨੇ ਸ਼ਾਮ 7:30 ਵਜੇ ਕਿਹਾ ਹੈ ਕਿ ਇਨ੍ਹਾਂ ਖੇਤਰਾਂ 'ਚ ਪਹਿਲਾਂ ਹੀ ਡਿੱਗੀ ਹੋਈ ਬਰਫ਼ ਦੇ ਉੱਪਰ 5 ਤੋਂ 10 ਸੈਂਟੀਮੀਟਰ ਬਰਫ਼ ਪੈ ਸਕਦੀ ਹੈ। ਚੇਤਾਵਨੀ 'ਚ ਆਖਿਆ ਗਿਆ ਹੈ ਕਿ ਬਰਫ਼ਬਾਰੀ ਕਾਰਨ ਮੌਸਮ ਦੀਆਂ ਸਥਿਤੀਆਂ ਦੇ ਵਿੱਚ ਕਾਫੀ ਬਦਲਾਅ ਆਉਂਦਾ ਹੈ। ਸਾਫ਼ ਆਸਮਾਨ ਤੋਂ ਲੈ ਕੇ ਕੁਝ ਕਿਲੋਮੀਟਰ ਦੇ ਅੰਦਰ ਭਾਰੀ ਬਰਫ਼ਬਾਰੀ ਆਮ ਗੱਲ ਹੈ। ਘੱਟ ਦਿੱਖ ਕਾਰਨ ਯਾਤਰਾ ਖਤਰਨਾਕ ਹੋਣ ਦੀ ਉਮੀਦ ਹੈ। ਮੰਗਲਵਾਰ ਨੂੰ ਟੋਰਾਂਟੋ ਲਈ ਪੂਰਵ ਅਨੁਮਾਨ ਵਿੱਚ -6 ਡਿਗਰੀ ਸੈਲਸੀਅਸ ਤੱਕ ਵੱਧ ਤਾਪਮਾਨ ਰਹਿਣ ਦੀ ਸੰਭਾਵਨਾ ਹੈ, ਜਿਸ ਵਿੱਚ 50 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਹਵਾਵਾਂ ਚੱਲਣਗੀਆਂ। ਵਾਤਾਵਰਣ Canada ਦਾ ਕਹਿਣਾ ਹੈ ਕਿ ਅੱਜ ਸ਼ਾਮ ਅਤੇ ਰਾਤ ਨੂੰ ਝੱਖੜ ਆਉਣ ਅਤੇ ਸਥਾਨਕ ਤੌਰ ਤੇ ਬਰਫ਼ਬਾਰੀ ਹੋਣ ਦੀ 30% ਸੰਭਾਵਨਾ ਹੈ। ਸ਼ਾਮ ਤੱਕ ਤਾਪਮਾਨ -15 ਡਿਗਰੀ ਸੈਲਸੀਅਸ ਤੱਕ ਡਿੱਗਣ ਦਾ ਅੰਦਾਜ਼ਾ ਹੈ ਤੇ ਰਾਤ ਭਰ ਹਵਾ ਦਾ ਤਾਪਮਾਨ -21 ਡਿਗਰੀ ਸੈਲਸੀਅਸ ਰਹੇਗਾ। ਸ਼ਹਿਰ ਨੇ ਸੋਮਵਾਰ ਨੂੰ ਇੱਕ ਨਿਊਜ਼ ਰਿਲੀਜ਼ 'ਚ ਕਿਹਾ ਸੀ ਕਿ ਹਫ਼ਤੇ ਦੇ ਅੰਤ ਵਿੱਚ ਟੋਰਾਂਟੋ 'ਚ 16 ਤੋਂ 23 ਸੈਂਟੀਮੀਟਰ ਬਰਫ਼ ਪਈ ਹੈ, ਜੋ ਕਿ ਪਿਛਲੇ ਬੁੱਧਵਾਰ ਨੂੰ 15 ਤੋਂ 20 ਸੈਂਟੀਮੀਟਰ ਬਰਫ਼ ਪੈਣ ਤੋਂ ਇਲਾਵਾ ਸੀ। ਮੰਗਲਵਾਰ ਸ਼ਾਮ 6 ਵਜੇ ਤੋਂ ਬਾਅਦ ਸ਼ਹਿਰ ਤੋਂ ਭੇਜੇ ਗਏ ਇੱਕ ਅਪਡੇਟ 'ਚ ਕਿਹਾ ਗਿਆ ਹੈ ਕਿ ਅਮਲੇ ਨੇ ਸੜਕਾਂ, ਫੁੱਟਪਾਥਸ ਅਤੇ TTC ਬੁਨਿਆਦੀ ਢਾਂਚੇ ਤੇ ਬਰਫ਼ ਹਟਾਉਣ ਦੇ ਕਈ ਦੌਰ ਪੂਰੇ ਕਰ ਲਏ ਨੇ, ਪਰ ਰਿਲੀਜ਼ 'ਚ ਕਿਹਾ ਗਿਆ ਹੈ ਕਿ ਸ਼ਹਿਰ ਤੋਂ ਸਾਰੀ ਬਰਫ਼ ਹਟਾਉਣ 'ਚ 3 ਹਫ਼ਤੇ ਲੱਗ ਸਕਦੇ ਨੇ। ਟੋਰਾਂਟੋ ਸ਼ਹਿਰ ਦੇ ਮੈਨੇਜਰ ਪੌਲ ਜੌਨਸਨ ਨੇ ਕਿਹਾ ਹੈ ਕਿ ਅਜਿਹਾ ਇਸ ਲਈ ਹੈ ਕਿਉਂਕਿ ਸ਼ਹਿਰ ਦੇ ਅਮਲੇ ਬਰਫ਼ ਨੂੰ ਸਿਰਫ ਇੰਨੀ ਦੂਰ ਤੱਕ ਹੀ ਧੱਕ ਸਕਦੇ ਨੇ, ਇਸ ਤੋਂ ਪਹਿਲਾਂ ਕਿ ਇਸ ਨੂੰ ਟਰੱਕਾਂ 'ਚ ਲੋਡ ਕਰਕੇ ਸ਼ਹਿਰ ਦੀਆਂ ਨਿਰਧਾਰਿਤ ਸਟੋਰੇਜ ਥਾਵਾਂ ਤੇ ਲਿਜਾਂਦਾ ਜਾਵੇ। ਇਹ ਕੰਮ ਬੁੱਧਵਾਰ ਤੋਂ ਸ਼ੁਰੂ ਹੋਣ ਵਾਲਾ ਹੈ, ਭਾਵ ਅੱਜ ਤੋਂ। CBC radio ਦੇ metro morning guest host Jill ਡਿੰਪੈਂਸੀ ਦੇ ਨਾਲ ਇੱਕ ਇੰਟਰਵਿਊ ਦੇ ਦੌਰਾਨ ਕਿਹਾ ਗਿਆ ਹੈ ਕਿ ਸੜਕ ਤੇ ਚੱਲ ਰਹੇ ਹਲ ਮੁਕਾਬਲਤਨ ਢੁਕਵੀਂ ਰਫ਼ਤਾਰ ਨਾਲ ਚੱਲਦੇ ਨੇ। ਜੇਕਰ ਤੁਹਾਡੇ ਕੋਲ ਇੱਕ ਟਰੱਕ ਦੇ ਪਿਛਲੇ ਪਾਸੇ ਬਰਫ਼ ਦਾ ਭਾਰ ਹੈ ਤੇ ਫਿਰ ਇਸ ਨੂੰ ਸਟੋਰੇਜ ਲਈ ਕਿਤੇ ਲੈ ਕੇ ਜਾਂਦੇ ਹੋ ਤਾਂ ਇਸ 'ਚ ਬਹੁਤ ਜ਼ਿਆਦਾ ਸਮਾਂ ਲੱਗਦਾ ਹੈ। ਇਸ ਲਈ ਸਾਨੂੰ ਇਸ ਸਭ ਦੇ ਵਿੱਚੋਂ ਲੰਘਣ 'ਚ ਕੁਝ ਸਮਾਂ ਲੱਗੇਗਾ। ਟੋਰਾਂਟੋ ਸ਼ਹਿਰ ਦੇ ਬੁਲਾਰੇ ਨੇ ਕਿਹਾ ਹੈ ਕਿ ਪਿਛਲੇ 5 ਦਿਨਾਂ 'ਚ ਸ਼ਹਿਰ ਨੂੰ 311 ਰਾਹੀਂ ਲਗਭਗ 6600 ਬਰਫ਼ ਨਾਲ ਸੰਬੰਧਿਤ ਪੁੱਛਗਿੱਛਾਂ ਪ੍ਰਾਪਤ ਹੋਈਆਂ ਨੇ, ਜਦਕਿ 6793 ਬਰਫ਼ ਨਾਲ ਸੰਬੰਧਿਤ ਸੇਵਾ ਬੇਨਤੀਆਂ ਵੀ ਸ਼ੁਰੂ ਕੀਤੀਆਂ ਗਈਆਂ ਨੇ। ਟਿਕੋ ਨਾਹਬੇਡੀਅਨ, ਜੋ ਕਿ ਮਿਸਟਰ ਪਲੋ ਕਿੰਗ, ਇੱਕ ਰਿਹਾਇਸ਼ੀ ਬਰਫ਼ ਹਟਾਉਣ ਵਾਲੀ ਸੇਵਾ ਦੇ ਮਾਲਕ ਨੇ, ਉਹਨਾਂ ਕਿਹਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦੇ ਕਾਰੋਬਾਰ ਦੀ ਮੰਗ ਭਾਰੀ ਰਹੀ ਹੈ ਪਰ ਇਹ ਪਤਾ ਲਗਾਉਣਾ ਕਿ ਸਾਰੀ ਬਰਫ਼ ਕਿੱਥੇ ਰੱਖਣੀ ਹੈ ਚੁਣੌਤੀਪੂਰਨ ਹੈ। ਉਹਨਾਂ ਕਿਹਾ ਕਿ ਅਸੀਂ ਬਰਫ਼ ਨੂੰ ਗਾਇਬ ਨਹੀਂ ਕਰ ਸਕਦੇ, ਪਰ ਅਸੀਂ ਇਸ ਨੂੰ ਕੋਨਿਆਂ ਦੇ ਵਿੱਚ ਰੱਖਣ ਅਤੇ ਜਿੰਨਾ ਹੋ ਸਕੇ ਚਲਾਕ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਸ਼ਹਿਰ ਤਰਜੀਹੀ ਆਧਾਰ ਤੇ ਬਰਫ਼ ਹਟਾਏਗਾ, ਜਿਸ ਦੀ ਸ਼ੁਰੂਆਤ ਮੁੱਖ ਸੜਕਾਂ ਦੇ ਫੁੱਟਪਾਥਸ, ਪੈਦਲ ਚੱਲਣ ਵਾਲੇ ਸਿਗਨਲਜ਼, ਆਵਾਜਾਈ ਸਟਾਪਸ ਅਤੇ ਹਸਪਤਾਲ ਅਤੇ ਐਮਰਜੈਂਸੀ ਸੇਵਾ ਸਟੇਸ਼ਨਸ ਵਰਗੇ ਸਥਾਨਾਂ ਤੋਂ ਹੋਵੇਗੀ। ਮੰਗਲਵਾਰ ਦੁਪਹਿਰ ਤੱਕ ਟੋਰਾਂਟੋ ਦੇ ਵਿੱਚ ਸ਼ਹਿਰ ਦੀ ਵੱਡੀ ਬਰਫੀਲੀ ਤੂਫਾਨ ਦੀ ਸਥਿਤੀ ਅਤੇ ਮਹੱਤਵਪੂਰਨ ਮੌਸਮੀ ਘਟਨਾਵਾਂ ਦੇ ਐਲਾਨ ਲਾਗੂ ਰਹਿਣਗੇ, ਜਿਸ ਦਾ ਅਰਥ ਹੈ ਕਿ ਬਰਫ਼ ਵਾਲੇ ਰੂਟਸ ਅਤੇ ਸਾਰੇ ਸਟਰੀਟ ਕਾਰ ਰੂਟਾਂ ਤੇ ਪਾਰਕਿੰਗ ਤੇ ਪਾਬੰਦੀ ਜਾਰੀ ਰਹੇਗੀ। ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਸਾਹਮਣੇ ਆਈ ਹੈ ਕਿ ਹੈਰੀਟੇਜ ਮੰਤਰੀ ਪਾਸਕਲ ਸੇਂਟ ਓਂਜ ਅਗਲੀਆਂ ਫੈਡਰਲ ਚੋਣਾਂ ਨਹੀਂ ਲੜਨਗੇ। ਸੀਬੀਸੀ ਰੇਡੀਓ Canada ਦੇ ਮੈਂਡੇਟ ਦੇ ਆਧੁਨਿਕੀਕਰਨ ਬਾਬਤ ਵੀ ਉਹ ਪ੍ਰਸਤਾਵ ਲਿਆਉਣ ਦੀ ਯੋਜਨਾ ਬਣਾ ਰਹੇ ਨੇ। ਮੀਡੀਆ ਏਜੰਸੀ ਨੂੰ ਪ੍ਰਾਪਤ ਜਾਣਕਾਰੀ ਅਨੁਸਾਰ ਹੈਰੀਟੇਜ ਮੰਤਰੀ ਪਾਸਕਲ ਸੇਂਟ ਔਂਜ ਅਗਲੀਆਂ ਚੋਣਾਂ ਨਹੀਂ ਲੜਨਗੇ। ਹਾਲਾਂਕਿ ਉਹ ਜਲਦ ਹੀ ਸੀਬੀਸੀ ਰੇਡੀਓ Canada ਦੇ ਮੈਂਡੇਟ ਦੇ ਆਧੁਨਿਕੀਕਰਨ ਬਾਬਤ ਪ੍ਰਸਤਾਵ ਪੇਸ਼ ਕਰਨ ਵਾਲੇ ਨੇ। ਇੱਕ ਲਿਬਰਲ ਸੂਤਰ ਦੇ ਅਨੁਸਾਰ ਸੇਂਟ ਔਂਜ ਇਸ ਹਫ਼ਤੇ ਐਲਾਨ ਕਰਨਗੇ ਕਿ ਉਹ ਅਗਲੀਆਂ ਫੈਡਰਲ ਚੋਣਾਂ 'ਚ ਉਮੀਦਵਾਰ ਨਹੀਂ ਹੋਣਗੇ। ਉਹ ਕਿਊਬੇਕ ਦੀ ਬ੍ਰੋਮ ਮਿਸਿਕਿਊਈ ਰਾਈਡਿੰਗ ਤੋਂ ਐਮਪੀ ਨੇ ਤੇ 2021 ਵਿੱਚ ਪਹਿਲੀ ਵਾਰ ਚੁਣੇ ਗਏ ਸੀ। ਸੇਂਟ ਔਂਜ ਮੰਤਰੀ ਅਤੇ ਐਮਪੀ ਵਜੋਂ ਆਪਣਾ ਮੌਜੂਦਾ ਕਾਰਜਕਾਲ ਪੂਰਾ ਕਰਨਗੇ। ਸੂਤਰ ਨੇ ਮੀਡੀਆ ਏਜੰਸੀ ਨੂੰ ਦੱਸਿਆ ਹੈ ਕਿ ਸੇਂਟ ਔਂਜ ਆਪਣਾ ਸਮਾਂ ਆਪਣੇ ਪਰਿਵਾਰ ਨੂੰ ਦੇਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੇ ਹਾਲ ਹੀ ਦੇ ਵਿੱਚ ਆਪਣੇ ਬੱਚੇ ਨੂੰ ਜਨਮ ਦਿੱਤਾ ਹੈ। ਹੈਰੀਟੇਜ ਮੰਤਰੀ ਵਜੋਂ ਆਪਣੀ ਜ਼ਿੰਮੇਵਾਰੀ ਤੋਂ ਇਲਾਵਾ ਸੇਂਟ ਔਂਜ ਨੇ ਹਾਲ ਹੀ ਵਿੱਚ ਅੰਤਰਿਮ ਆਧਾਰ ਤੇ ਟੂਰਿਜ਼ਮ ਮੰਤਰਾਲੇ ਤੇ ਕਿਊਬੇਕ ਰੀਜਨ ਲਈ Canada ਦੀ ਆਰਥਿਕ ਵਿਕਾਸ ਏਜੰਸੀ ਦਾ ਕਾਰਜਭਾਰ ਸੰਭਾਲਿਆ ਹੈ। ਸੋਰਾਇਆ ਮਾਰਟਿਨੇਜ਼ ਫੈਰਾਡਾ ਨੇ ਫਰਵਰੀ ਦੀ ਸ਼ੁਰੂਆਤ ਵਿੱਚ ਮੌਂਟਰੀਅਲ ਦੀ ਮੇਅਰਸ਼ਿਪ ਲਈ ਚੋਣ ਲੜਨ ਦੀ ਆਪਣੀ ਇੱਛਾ ਦਾ ਐਲਾਨ ਕੀਤਾ ਸੀ ਤੇ ਟੂਰਿਜ਼ਮ ਮੰਤਰਾਲੇ ਤੋਂ ਅਸਤੀਫਾ ਦੇ ਦਿੱਤਾ ਸੀ। ਪਰ ਆਪਣੇ ਕੂਚ ਤੋਂ ਪਹਿਲਾਂ ਸੇਂਟ ਓਜ ਹੈਰੀਟੇਜ ਮੰਤਰੀ ਵਜੋਂ ਸੀਬੀਸੀ ਜਾਂ ਰੇਡੀਓ Canada ਦੇ ਮੈਂਡੇਟ, ਯਾਨੀ ਕਿ ਸੰਸਥਾ ਦੀਆਂ ਜ਼ਿੰਮੇਵਾਰੀਆਂ ਦੇ ਆਧੁਨਿਕੀਕਰਨ ਬਾਬਤ ਪ੍ਰਸਤਾਵ ਲਿਆਉਣਗੇ। ਮੀਡੀਆ ਏਜੰਸੀ ਵੱਲੋਂ ਪ੍ਰਾਪਤ ਜਾਣਕਾਰੀ ਅਨੁਸਾਰ ਸੇਂਟ ਓਂਜ ਇਸ ਹਫ਼ਤੇ ਬ੍ਰਾਡਕਾਸਟਿੰਗ ਐਕਟ ਵਿੱਚ ਸੀਬੀਸੀ ਰੇਡੀਓ Canada ਦੇ ਮੈਂਡੇਟ ਨੂੰ ਆਧੁਨਿਕ ਬਣਾਉਣ ਲਈ ਆਪਣਾ ਪ੍ਰਸਤਾਵ ਪੇਸ਼ ਕਰਨਗੇ, ਜਿਸ ਵਿੱਚ 1991 ਤੋਂ ਬਾਅਦ ਦੁਬਾਰਾ ਸਮੀਖਿਆ ਨਹੀਂ ਹੋਈ। ਹਾਲੀਆ ਮਹੀਨਿਆਂ ਦੌਰਾਨ ਸੇਂਟ ਓਂਜ ਨੇ ਮਾਹਰਾਂ ਦੀ ਕਮੇਟੀ ਨਿਯੁਕਤ ਕੀਤੀ ਹੈ, ਜੋ ਉਹਨਾਂ ਨੂੰ ਜਨਤਕ ਪ੍ਰਸਾਰਕ ਦੀ ਫੰਡਿੰਗ, ਪ੍ਰਸ਼ਾਸਨ ਅਤੇ ਮਿਸ਼ਨ ਬਾਰੇ ਸਲਾਹ ਦੇਵੇਗੀ। ਇੱਕ ਸੂਤਰ ਅਨੁਸਾਰ ਸੇਂਟ ਓਂਜ ਦੀਆਂ ਇੱਛਾਵਾਂ ਵਿੱਚ ਇਹ ਇੱਕ ਹੈ ਕਿ ਕਾਨੂੰਨ ਵਿੱਚ ਇਹ ਲਿਆਂਦਾ ਜਾਵੇ ਕਿ ਰੇਡੀਓ Canada ਦੀਆਂ ਫ੍ਰੈਂਚ ਸੇਵਾਵਾਂ ਦੀ ਪ੍ਰੋਗਰਾਮਿੰਗ ਸੀਬੀਸੀ ਤੋਂ ਸੁਤੰਤਰ ਹੋਵੇ। ਪਾਰਲੀਮੈਂਟ ਦੇ ਮੁਲਤਵੀ ਹੋਣ ਅਤੇ ਸੰਭਾਵੀ ਚੋਣਾਂ ਦੇ ਨੇੜੇ ਆਉਣ ਕਾਰਨ ਇਸ ਯੋਜਨਾ ਦੇ ਹਾਊਸ ਆਫ ਕਾਮਨਸ 'ਚ ਪਾਸ ਹੋਣ ਦੀ ਫਿਲਹਾਲ ਸੰਭਾਵਨਾ ਘੱਟ ਹੈ। ਪਰ ਇਸ ਦੇ ਬਾਵਜੂਦ ਸੇਂਟ ਓਂਜ ਦਾ ਇਰਾਦਾ ਹੈ ਕਿ ਲਿਬਰਲ ਲੀਡਰਸ਼ਿਪ ਉਮੀਦਵਾਰ ਉਹਨਾਂ ਦੇ ਇਸ ਪ੍ਰਸਤਾਵ ਦਾ ਸਮਰਥਨ ਕਰਨ ਅਤੇ ਮੌਕਾ ਮਿਲਦਿਆਂ ਹੀ ਜਲਦ ਤੋਂ ਜਲਦ ਇਸ ਨੂੰ ਇਖਤਿਆਰ ਕਰਨ ਲਈ ਵਚਨਬੱਧ ਹੋਣ। ਸੂਤਰ ਨੇ ਕਿਹਾ ਹੈ ਕਿ ਸੇਂਟ ਓਂਜ ਆਪਣੀ ਯੋਜਨਾ ਨੂੰ ਅਗਲੀ ਫੈਡਰਲ ਚੋਣ ਤੋਂ ਪਹਿਲਾਂ ਪਾਸ ਕਰਵਾਉਣ ਲਈ ਲੀਡਰਸ਼ਿਪ ਉਮੀਦਵਾਰਾਂ ਤੇ ਦਬਾਅ ਪਾਉਣ ਦੀ ਯੋਜਨਾ ਬਣਾ ਰਹੀ ਹੈ। ਉਹਨਾਂ ਦੇ ਨਜ਼ਰੀਏ 'ਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ Canada ਨੂੰ 51ਵਾਂ ਸੂਬਾ ਬਣਾਉਣ ਦੀਆਂ ਧਮਕੀਆਂ ਜਨਤਕ ਪ੍ਰਸਾਰਕ ਦੇ ਮੈਂਡੇਟ ਨੂੰ ਆਧੁਨਿਕ ਬਣਾਉਣ ਦੀ ਜ਼ਰੂਰਤ ਨੂੰ ਹੋਰ ਉਜਾਗਰ ਕਰਦੀਆਂ ਨੇ।
ਸੇਂਟ ਓਂਜ ਦਾ ਮੰਨਣਾ ਹੈ ਕਿ ਸੀਬੀਸੀ ਰੇਡੀਓ Canada ਦਾ ਆਧੁਨਿਕੀਕਰਨ ਟਰੰਪ ਦੀਆਂ ਧਮਕੀਆਂ ਦੇ ਮੱਦੇਨਜ਼ਰ Canada ਦੇ ਜਵਾਬ ਦਾ ਹਿੱਸਾ ਹੋਣਾ ਚਾਹੀਦਾ ਹੈ। ਸੂਤਰ ਦੇ ਮੁਤਾਬਿਕ ਮੰਤਰੀ ਦੀ ਨਜ਼ਰ ਵਿੱਚ ਸੀਬੀਸੀ ਰੇਡੀਓ Canada ਇੱਕ ਸੱਭਿਆਚਾਰਕ ਪ੍ਰਭੂਸੱਤਾ ਦਾ ਸੰਦ ਅਤੇ ਇੱਕ ਵਿਸ਼ਵਾਸਯੋਗ ਜਾਣਕਾਰੀ ਦਾ ਸਰੋਤ ਹੈ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਸੀਬੀਸੀ ਦੀ ਫੰਡਿੰਗ 'ਚ ਕਟੌਤੀ ਕਰਨ ਦਾ ਅਹਿਦ ਕੀਤਾ ਹੈ, ਪਰ ਉਹ ਰੇਡੀਓ Canada ਦੀਆਂ ਫ੍ਰੈਂਚ ਸੇਵਾਵਾਂ ਦਾ ਸਮਰਥਨ ਜਾਰੀ ਰੱਖਣਗੇ। ਕੁਝ ਸਮੂਹਾਂ ਨੇ ਚੇਤਾਵਨੀ ਦਿੱਤੀ ਹੈ ਕਿ ਪੋਲੀਏਵ ਦਾ ਪ੍ਰਸਤਾਵ ਫ੍ਰੈਂਚ ਭਾਸ਼ਾ ਵਾਲੇ ਜਨਤਕ ਪ੍ਰਸਾਰਕ ਨੂੰ ਕਮਜ਼ੋਰ ਕਰ ਸਕਦਾ ਹੈ, ਕਿਉਂਕਿ ਸੀਬੀਸੀ ਅਤੇ ਰੇਡੀਓ Canada ਇੱਕ ਦੂਜੇ ਨਾਲ ਜੁੜੇ ਨੇ ਤੇ ਨਿਰਭਰ ਨੇ। ਕੈਨੇਡੀਅਨ ਵਿਦੇਸ਼ ਮੰਤਰੀ ਮੈਲਾਨੀ ਜੋਲੀ ਨੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ Canada ਨੂੰ ਦਰਪੇਸ਼ ਖਤਰੇ ਬਾਰੇ ਯੂਰਪ ਨੂੰ ਚੇਤਾਵਨੀ ਦਿੱਤੀ ਹੈ। ਮੈਲਾਨੀ ਜੋਲੀ ਨੇ ਕਿਹਾ ਕਿ ਇਹ ਯੂਰਪ ਲਈ ਇੱਕ ਚੇਤਾਵਨੀ ਸੀ ਕਿ ਅਸੀਂ ਜਿਸ ਸਥਿਤੀ ਤੋਂ ਗੁਜ਼ਰ ਰਹੇ ਹਾਂ, ਉਸ ਨੂੰ ਉਹ ਜਾਣ ਸਕਣ। Canada ਦੀ ਵਿਦੇਸ਼ ਮੰਤਰੀ ਮੈਲਾਨੀ ਜੋਲੀ ਨੇ ਹਾਲ ਹੀ ਵਿੱਚ ਆਪਣੀ ਯੂਰਪ ਯਾਤਰਾ ਪੂਰੀ ਕਰਦਿਆਂ ਕਿਹਾ ਕਿ ਉਹਨਾਂ ਨੇ ਯੂਰਪ ਦੇ ਭਾਈਵਾਲਾਂ ਨੂੰ ਟਰੰਪ ਪ੍ਰਸ਼ਾਸਨ ਦੇ Canada ਦੀ ਆਰਥਿਕਤਾ ਤੇ ਸਿਆਸਤ ਨੂੰ ਦਰਪੇਸ਼ ਖਤਰੇ ਬਾਰੇ ਆਗਾਹ ਕੀਤਾ ਹੈ। ਜੋਲੀ ਨੇ ਕਿਹਾ ਕਿ ਮੇਰੀਆਂ ਬਹੁਤ ਸਾਰੀਆਂ ਯੂਰਪੀ ਸਹਿਯੋਗੀਆਂ ਨਾਲ ਗੱਲਬਾਤ ਦੇ ਆਧਾਰ ਤੇ ਉਹਨਾਂ ਵਿੱਚੋਂ ਬਹੁਤਿਆਂ ਨੇ ਇਹ ਨਹੀਂ ਜਾਣਕਾਰੀ ਰੱਖੀ ਕਿ ਪਹਿਲਾਂ ਅਮਰੀਕਾ ਤੇ ਦੂਜੇ ਨੰਬਰ ਤੇ Canada ਵਿੱਚ ਕੀ ਚੱਲ ਰਿਹਾ ਹੈ। ਜੋਲੀ ਨੇ ਕਿਹਾ ਕਿ ਯੂਰਪੀ ਦੇਸ਼ਾਂ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ Canada ਨੂੰ ਆਪਣੇ 'ਚ ਰਲਾਉਣ ਜਾਂ ਸਾਡੀ ਆਰਥਿਕਤਾ ਤੇ ਟੈਰਿਫ ਲਗਾਉਣ ਦੀ ਧਮਕੀ ਦੇ ਖਿਲਾਫ ਜ਼ੋਰਦਾਰ ਆਵਾਜ਼ ਨਹੀਂ ਚੁੱਕੀ, ਕਿਉਂਕਿ ਯੂਰਪ ਨੂੰ ਅਮਰੀਕਾ ਨਾਲ ਨਜਿੱਠਣ 'ਚ ਆਪਣੀਆਂ ਚੁਣੌਤੀਆਂ ਦਰਪੇਸ਼ ਨੇ। ਉਹਨਾਂ ਕਿਹਾ ਕਿ ਮੇਰੇ ਲਈ ਯੂਰਪ 'ਚ ਹੋਣਾ ਜ਼ਰੂਰੀ ਸੀ ਤਾਂ ਜੋ ਉਹਨਾਂ ਨੂੰ ਸਪਸ਼ਟ ਤੌਰ ਤੇ ਦੱਸ ਸਕਾਂ ਕਿ ਅਸਲ 'ਚ ਕੀ ਚੱਲ ਰਿਹਾ ਹੈ, ਇਹ ਯਕੀਨੀ ਬਣਾਉਣ ਲਈ ਕਿ ਅਸੀਂ ਕਿਸੇ ਵੀ ਟੈਰਿਫ ਦੇ ਜਵਾਬ 'ਚ ਮਿਲ ਕੇ ਤਾਲਮੇਲ ਕਰਾਂਗੇ ਤੇ ਆਪਣੀ ਕੌਮੀ ਸੁਰੱਖਿਆ ਤੇ ਖੁਦਮੁਖਤਿਆਰੀ ਦੀ ਰੱਖਿਆ ਲਈ ਇਕੱਠੇ ਹੋਵਾਂਗੇ। ਜੋਲੀ ਨੇ ਕਿਹਾ ਕਿ ਉਹ ਪ੍ਰਸੰਗ 'ਚ ਇਹ ਯੂਰਪੀ ਲੋਕਾਂ ਲਈ ਇੱਕ ਚੇਤਾਵਨੀ ਸੀ ਕਿ ਅਸੀਂ ਜਿਸ ਹਾਲਤ ਵਿੱਚੋਂ ਗੁਜ਼ਰ ਰਹੇ ਹਾਂ, ਉਹ ਜਾਣ ਸਕਣ। ਜੋਲੀ ਨੇ ਫਰਾਂਸ, ਜਰਮਨੀ ਅਤੇ ਬੈਲਜੀਅਮ ਦੀ ਇੱਕ ਹਫ਼ਤੇ ਦੀ ਯਾਤਰਾ ਖਤਮ ਕਰਨ ਤੋਂ ਬਾਅਦ ਬ੍ਰਸਲਸ ਵਿੱਚ ਇਹ ਟਿੱਪਣੀਆਂ ਕੀਤੀਆਂ ਨੇ। ਜਰਮਨੀ 'ਚ ਰਹਿੰਦਿਆਂ ਜੋਲੀ ਨੇ 14 ਤੋਂ 16 ਫਰਵਰੀ ਤੱਕ ਮਿਊਨਿਕ ਸੁਰੱਖਿਆ ਸੰਮੇਲਨ ਵਿੱਚ ਸ਼ਿਰਕਤ ਕੀਤੀ, ਜਿੱਥੇ ਉਹਨਾਂ ਨੇ ਅਮਰੀਕਾ ਤੇ ਯੂਰਪ ਦੇ ਹਮਰੁਤਬਾਵਾਂ ਨਾਲ ਮਿਲ ਕੇ ਯੂਕਰੇਨ ਅਤੇ ਮੱਧ ਪੂਰਬ 'ਚ ਸ਼ਾਂਤੀ ਬਣਾਉਣ ਦੇ ਯਤਨਾਂ ਬਾਰੇ ਗੱਲਬਾਤ ਕੀਤੀ ਅਤੇ ਆਰਕਟਿਕ ਪ੍ਰਭੂਸੱਤਾ ਦੇ ਸਹਿਯੋਗ ਲਈ ਵੀ ਚਰਚਾ ਕੀਤੀ। ਜੋਲੀ ਨੇ ਕਿਹਾ ਕਿ ਇਸ ਯਾਤਰਾ ਦੇ ਦੋ ਮੁੱਖ ਮਕਸਦ ਸਨ। ਪਹਿਲਾ ਸੀ ਯੂਰਪੀ ਭਾਈਵਾਲਾਂ ਨਾਲ ਮਿਲ ਕੇ ਵਪਾਰ ਨੂੰ ਮਜ਼ਬੂਤ ਕਰਨਾ, ਨੌਕਰੀਆਂ ਦੀ ਰੱਖਿਆ ਕਰਨਾ ਅਤੇ ਅਮਰੀਕਾ ਦੇ ਟੈਰਿਫਾਂ ਦਾ ਮੁਕਾਬਲਾ ਕਰਨ ਬਾਰੇ ਗੱਲਬਾਤ ਕਰਨਾ। ਦੂਜਾ ਸੀ ਯੂਰਪੀ ਅਤੇ ਕੈਨੇਡੀਅਨ ਸੁਰੱਖਿਆ ਦੇ ਭਵਿੱਖ ਬਾਰੇ ਗੱਲ ਕਰਨਾ ਅਤੇ ਸੁਰੱਖਿਆ ਤੇ ਖੁਫੀਆ ਜਾਣਕਾਰੀ ਸਾਂਝੀ ਕਰਨ 'ਚ ਯੂਰਪ ਨਾਲ ਹੋਰ ਨਜ਼ਦੀਕੀ ਸਹਿਯੋਗ ਕਰਨਾ। ਜੋਲੀ ਨੇ ਕਿਹਾ ਕਿ ਜਦੋਂ ਉਹਨਾਂ ਨੇ ਅਮਰੀਕਾ ਦੇ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਨਾਲ ਮੁਲਾਕਾਤ ਕੀਤੀ, ਉਦੋਂ ਟਰੰਪ ਦੀ Canada ਤੇ ਕਬਜ਼ਾ ਕਰਨ ਅਤੇ ਇਸ ਨੂੰ 51ਵਾਂ ਸੂਬਾ ਬਣਾਉਣ ਦੀਆਂ ਧਮਕੀਆਂ ਉਹਨਾਂ ਗੱਲਾਂ 'ਚ ਨਹੀਂ ਉੱਠੀਆਂ। ਜੋਲੀ ਨੇ ਕਿਹਾ ਕਿ ਉਹਨਾਂ ਨੇ ਕੁਝ ਅਮਰੀਕੀ ਸੈਨੇਟਰਾਂ, ਜੋ ਅਮਰੀਕੀ ਵਫਦ ਦਾ ਹਿੱਸਾ ਸਨ, ਉਹਨਾਂ ਨੂੰ ਸਿੱਧਾ ਸਪਸ਼ਟ ਦੱਸਿਆ ਹੈ ਕਿ ਅਮਰੀਕਾ 'ਚ ਰਲਾਏ ਜਾਣ ਦੇ ਮੁੱਦੇ ਤੇ Canada ਕਿੱਥੇ ਖੜ੍ਹਾ ਹੈ। ਜਦੋਂ ਕੁਝ ਸੀਨੇਟਰ ਇਸ ਬਾਰੇ ਮਜ਼ਾਕ ਕਰ ਰਹੇ ਸਨ ਤਾਂ ਮੈਂ ਅਮਰੀਕੀ ਵਫਦ ਨੂੰ ਕਿਹਾ, ਇਹ ਮਜ਼ਾਕ ਕਰਨ ਵਾਲੀ ਗੱਲ ਨਹੀਂ ਹੈ। ਇਹ ਸਾਡੇ ਦੇਸ਼ ਦੀ ਇੱਜ਼ਤ, ਸਾਡੇ ਲੀਡਰਾਂ ਦੀ ਇੱਜ਼ਤ, ਸਾਡੇ ਲੋਕਾਂ ਦੀ ਇੱਜ਼ਤ ਦਾ ਮਾਮਲਾ ਹੈ। ਅਸੀਂ ਕਦੇ ਵੀ ਸੂਬਾ ਨਹੀਂ ਬਣਾਂਗੇ ਅਤੇ ਕਦੇ ਵੀ ਇੱਕ ਬਸਤੀ ਨਹੀਂ ਬਣਾਂਗੇ।
ਜੋਲੀ ਨੇ ਕਿਹਾ ਕਿ ਉਹ ਯੂਕੇ ਦੇ ਪ੍ਰਧਾਨ ਮੰਤਰੀ ਕੀਅਰ ਸਟਾਰਮਰ ਨੂੰ ਮਿਲੀ, ਪਰ ਉਹਨਾਂ ਨੇ ਰਾਜਸ਼ਾਹੀ ਦੇ ਪ੍ਰਤੀਨਿਧੀਆਂ ਨਾਲ Canada ਦੀ ਪ੍ਰਭੂਸੱਤਾ ਦੀ ਰੱਖਿਆ ਲਈ ਕਿੰਗ ਚਾਰਲਸ ਵੱਲੋਂ ਕੋਈ ਜਨਤਕ ਟਿੱਪਣੀ ਕਰਨ ਬਾਰੇ ਗੱਲਬਾਤ ਨਹੀਂ ਕੀਤੀ। Canada ਇਸ ਸਾਲ 15 ਜੂਨ ਤੋਂ 17 ਜੂਨ ਤੱਕ ਐਲਬਰਟਾ ਦੇ ਕਨਾਸਕਿਸ ਵਿੱਚ G7 ਸੰਮੇਲਨ ਆਯੋਜਿਤ ਕਰ ਰਿਹਾ ਹੈ। ਡੋਨਾਲਡ ਟਰੰਪ ਨੇ ਕਿਹਾ ਹੈ ਕਿ ਉਹ ਚਾਹੁੰਦੇ ਨੇ ਕਿ ਇਸ ਸਮੂਹ 'ਚ ਰੂਸ ਨੂੰ ਦੁਬਾਰਾ ਸ਼ਾਮਿਲ ਕੀਤਾ ਜਾਵੇ। ਟਰੰਪ ਨੇ ਪਿਛਲੇ ਹਫ਼ਤੇ ਵਾਈਟ ਹਾਊਸ 'ਚ ਕਿਹਾ ਸੀ ਕਿ ਮੇਰਾ ਮੰਨਣਾ ਹੈ ਕਿ ਰੂਸ ਨੂੰ ਬਾਹਰ ਕਰਨਾ ਇੱਕ ਗਲਤੀ ਸੀ। ਇਹ ਰੂਸ ਨੂੰ ਪਸੰਦ ਜਾਂ ਨਾਪਸੰਦ ਕਰਨ ਦਾ ਸਵਾਲ ਨਹੀਂ ਹੈ। ਇਹ ਪਹਿਲਾਂ G8 ਹੁੰਦਾ ਸੀ। 2014 ਵਿੱਚ ਕ੍ਰੀਮੀਆ ਦੇ ਕਬਜ਼ੇ ਤੋਂ ਬਾਅਦ ਰੂਸ ਨੂੰ G8 ਚੋਂ ਬਾਹਰ ਕਰ ਦਿੱਤਾ ਗਿਆ ਸੀ। Canada ਵੱਲੋਂ ਰੂਸ ਨੂੰ ਦੁਬਾਰਾ ਮੈਂਬਰ ਬਣਾਏ ਜਾਣ ਤੇ ਮੁੜ ਵਿਚਾਰ ਕਰਨ ਬਾਰੇ ਸਵਾਲ ਤੇ ਜੋਲੀ ਨੇ ਸਪਸ਼ਟ ਨਹੀਂ ਕੀਤਾ ਕਿ ਉਹਨਾਂ ਦਾ ਜਵਾਬ ਕੀ ਹੈ। ਗਲੋਬਲ ਅਫੇਅਰਸ Canada ਨੇ ਮੰਗਲਵਾਰ ਨੂੰ ਪੁਸ਼ਟੀ ਕੀਤੀ ਹੈ ਕਿ Canada ਨੂੰ ਦੂਜੇ ਫ੍ਰੈਂਚ ਸੰਮੇਲਨ 'ਚ ਸ਼ਾਮਿਲ ਹੋਣ ਲਈ ਸੱਦਾ ਦਿੱਤਾ ਗਿਆ ਹੈ, ਜੋ ਯੂਕਰੇਨ ਤੇ ਯੂਰਪੀ ਸੁਰੱਖਿਆ ਤੇ ਕੇਂਦਰਿਤ ਹੋਵੇਗਾ। ਪਹਿਲਾ ਸੰਮੇਲਨ, ਜੋ ਸੋਮਵਾਰ ਨੂੰ ਪੈਰਿਸ 'ਚ ਹੋਇਆ ਹੈ, ਫ੍ਰੈਂਚ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਨੇ ਸੱਦਿਆ ਸੀ। ਇਹ ਸੰਮੇਲਨ ਉਦੋਂ ਹੋਇਆ ਜਦੋਂ ਟਰੰਪ ਨੇ ਸਾਊਦੀ ਅਰਬ ਵਿੱਚ ਰੂਸ ਨਾਲ ਦੁਵੱਲੀ ਸ਼ਾਂਤੀ ਵਾਰਤਾ ਦਾ ਐਲਾਨ ਕੀਤਾ ਸੀ, ਪਰ ਯੂਰਪੀ ਦੇਸ਼ਾਂ ਸਣੇ ਯੂਕਰੇਨ ਨੂੰ ਇਹਨਾਂ ਗੱਲਬਾਤਾਂ ਤੋਂ ਬਾਹਰ ਕਰ ਦਿੱਤਾ ਸੀ। ਦੂਜਾ ਫ੍ਰੈਂਚ ਸੰਮੇਲਨ ਬੁੱਧਵਾਰ ਨੂੰ ਪੈਰਿਸ 'ਚ ਹੋਵੇਗਾ ਅਤੇ ਇਸ ਵਿੱਚ ਉਹ ਯੂਰਪੀ ਦੇਸ਼ ਸ਼ਾਮਿਲ ਹੋਣਗੇ ਜੋ ਪਹਿਲੇ ਸੰਮੇਲਨ 'ਚ ਨਹੀਂ ਸੀ ਸੱਦੇ ਗਏ।
ਇਸ ਹਫ਼ਤੇ ਦੀ ਸ਼ੁਰੂਆਤ ਦੌਰਾਨ ਟੋਰਾਂਟੋ ਦੇ ਪੀਅਰਸਨ ਏਅਰਪੋਰਟ ਦੇ ਉੱਤੇ ਜਹਾਜ਼ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਪੀਅਰਸਨ ਏਅਰਪੋਰਟ ਦੀ ਸੀਈਓ ਨੇ ਕਿਹਾ ਹੈ ਕਿ ਉਹ ਜਹਾਜ਼ ਹਾਦਸੇ ਦੇ ਕਾਰਨਾਂ ਬਾਰੇ ਅੰਦਾਜ਼ੇ ਨਹੀਂ ਲਗਾਉਣਗੇ, ਕਿਉਂਕਿ ਜਾਂਚ ਹਜੇ ਚੱਲ ਰਹੀ ਹੈ। ਡੈਬਰਾ ਫਲਿੰਟ ਨੇ ਜਹਾਜ਼ ਹਾਦਸੇ ਤੋਂ ਬਾਅਦ ਇੱਕ ਪ੍ਰੈਸ ਵਾਰਤਾ ਕੀਤੀ। ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਪੜਤਾਲ ਚੱਲ ਰਹੀ ਹੈ। ਕਈ ਜ਼ਖਮੀ ਨੇ ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਬਹੁਤ ਸਾਰੇ ਲੋਕਾਂ ਨੂੰ ਛੁੱਟੀ ਮਿਲ ਗਈ ਹੈ ਤੇ ਕਈ ਹਜੇ ਵੀ ਜ਼ੇਰ ਇਲਾਜ ਨੇ।
ਟੋਰਾਂਟੋ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਦੀ ਪ੍ਰੈਜ਼ੀਡੈਂਟ ਅਤੇ ਸੀਈਓ ਨੇ ਕਿਹਾ ਕਿ ਸੋਮਵਾਰ ਨੂੰ ਵਾਪਰੇ ਹਾਦਸੇ ਦੀ ਜਾਂਚ ਲਈ ਤਫ਼ਤੀਸ਼ਕਾਰ ਘਟਨਾ ਸਥਾਨ ਤੇ ਮੌਜੂਦ ਨੇ। ਇਸ ਹਾਦਸੇ 'ਚ ਕਈ ਲੋਕ ਜ਼ਖਮੀ ਹੋਏ ਨੇ। ਡੈਬਰਾ ਫਲਿੰਟ ਨੇ ਮੰਗਲਵਾਰ ਦੁਪਹਿਰ ਨੂੰ ਐਮਰਜੈਂਸੀ ਦਸਤੇ ਦੇ ਨੁਮਾਇੰਦਿਆਂ ਨੂੰ ਨਾਲ ਲੈ ਕੇ ਇੱਕ ਨਿਊਜ਼ ਕਾਨਫਰੰਸ ਨੂੰ ਸੰਬੋਧਨ ਕੀਤਾ। ਸੋਮਵਾਰ ਨੂੰ ਡੈਲਟਾ ਏਅਰਲਾਈਨਜ਼ ਦਾ ਇੱਕ ਜਹਾਜ਼ ਪੀਅਰਸਨ ਏਅਰਪੋਰਟ ਤੇ ਲੈਂਡਿੰਗ ਦੌਰਾਨ ਪਲਟ ਗਿਆ ਸੀ। ਫਲਿੰਟ ਨੇ ਕਿਹਾ ਕਿ ਸੋਮਵਾਰ ਰਾਤ ਨੂੰ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਦੇ 7 ਮੈਂਬਰ ਘਟਨਾ ਦੀ ਜਾਂਚ ਕਰਨ ਲਈ ਏਅਰਪੋਰਟ ਪਹੁੰਚੇ ਹਨ ਅਤੇ 13 ਹੋਰ ਮੈਂਬਰ ਮੰਗਲਵਾਰ ਨੂੰ ਪਹੁੰਚ ਰਹੇ ਨੇ। ਉਹਨਾਂ ਨੇ ਇਹ ਵੀ ਦੱਸਿਆ ਕਿ ਡੈਲਟਾ ਅਤੇ ਮਿਤਸੁਬਿਸ਼ੀ, ਜੋ ਜਹਾਜ਼ ਨਿਰਮਾਤਾ ਕੰਪਨੀ ਹੈ, ਉਸ ਦੀਆਂ ਟੀਮਾਂ ਵੀ ਇਸ ਜਾਂਚ 'ਚ ਸ਼ਾਮਲ ਹੋ ਰਹੀਆਂ ਨੇ। ਫਲਿੰਟ ਨੇ ਕਿਹਾ ਕਿ ਮਾਮਲਾ ਜਾਂਚ ਅਧੀਨ ਹੈ, ਇਸ ਕਰਕੇ ਉਹ ਇਸ ਜਹਾਜ਼ ਹਾਦਸੇ ਦੇ ਕਾਰਨਾਂ ਬਾਰੇ ਅੰਦਾਜ਼ੇ ਨਹੀਂ ਲਗਾਉਣਗੇ। ਫਲਿੰਟ ਨੇ ਪੁਸ਼ਟੀ ਕੀਤੀ ਹੈ ਕਿ ਜਹਾਜ਼ ਹਾਦਸੇ ਤੋਂ ਬਾਅਦ 21 ਜ਼ਖਮੀਆਂ ਨੂੰ ਹਸਪਤਾਲ ਭੇਜਿਆ ਗਿਆ ਸੀ, ਜਿਨ੍ਹਾਂ 'ਚੋਂ 19 ਨੂੰ ਹਸਪਤਾਲ 'ਚੋਂ ਛੁੱਟੀ ਮਿਲ ਗਈ ਹੈ ਤੇ 2 ਜਣੇ ਹਜੇ ਵੀ ਜ਼ੇਰ ਇਲਾਜ ਨੇ। ਪੀਲ ਰੀਜਨਲ ਪੈਰਾਮੈਡਿਕ ਸਰਵਿਸਿਜ਼ ਦੇ ਕੋਰੀ ਕੈਚ ਅਨੁਸਾਰ ਜਦੋਂ ਸੋਮਵਾਰ ਨੂੰ ਰਾਹਤ ਦਸਤਾ ਘਟਨਾ ਸਥਾਨ ਤੇ ਪਹੁੰਚਿਆ ਸੀ ਤਾਂ ਕਈ ਲੋਕ ਵੱਖ-ਵੱਖ ਤਰ੍ਹਾਂ ਨਾਲ ਜ਼ਖਮੀ ਸਨ। ਕੋਰੀ ਨੇ ਦੱਸਿਆ ਕਿ ਜ਼ਿਆਦਾਤਰ ਲੋਕਾਂ ਦੇ ਪਿੱਠ ਅਤੇ ਸਿਰ 'ਚ ਚੋਟ ਲੱਗੀ ਸੀ ਅਤੇ ਉਹਨਾਂ ਨੂੰ ਉਲਟੀਆਂ ਲੱਗੀਆਂ ਹੋਈਆਂ ਸੀ। ਫਲਿੰਟ ਨੇ ਦੱਸਿਆ ਕਿ ਸੋਮਵਾਰ ਦੇ ਜਹਾਜ਼ ਹਾਦਸੇ ਦੇ ਕਰਕੇ ਸੋਮਵਾਰ ਨੂੰ 462 ਉਡਾਨਾਂ ਰੱਦ ਹੋਈਆਂ ਸਨ। ਉਹਨਾਂ ਦੱਸਿਆ ਕਿ ਸੋਮਵਾਰ ਨੂੰ ਸ਼ਾਮੀ 5 ਵਜੇ ਤੋਂ ਬਾਅਦ ਸੇਵਾਵਾਂ ਬਹਾਲ ਹੋ ਗਈਆਂ।
ਵਾਲਮਾਰਟ ਨੇ ਮੈਨੀਟੋਬਾ ਕਾਨੂੰਨ ਦੁਆਰਾ ਆਗਿਆ ਤੋਂ ਵੱਧ 1 ਲੀਟਰ ਦੁੱਧ ਦੇ ਡੱਬਿਆਂ ਤੇ ਕੀਮਤਾਂ ਵਧਾ ਦਿੱਤੀਆਂ ਸਨ। CBC news ਵੱਲੋਂ ਸਪਸ਼ਟੀਕਰਨ ਮੰਗਣ ਤੋਂ ਬਾਅਦ ਵਾਲਮਾਰਟ ਨੇ ਸੋਮਵਾਰ ਨੂੰ ਕੀਮਤਾਂ ਘਟਾ ਦਿੱਤੀਆਂ।
ਪਰ ਕੁਝ ਮਾਹਰਾਂ ਦਾ ਅਤੇ ਵਕੀਲਾਂ ਦਾ ਕਹਿਣਾ ਹੈ ਕਿ ਵਾਲਮਾਰਟ ਨੂੰ ਆਪਣੇ ਵੱਲੋਂ ਕੀਤੇ ਗਏ ਇਸ ਕੰਮ ਤੋਂ ਬਾਅਦ ਮਾਫੀ ਮੰਗ ਲੈਣੀ ਚਾਹੀਦੀ ਹੈ ਤੇ ਨਾਲ ਹੀ ਲੋਕਾਂ ਦਾ ਦਿਲ ਜਿੱਤਣ ਵਾਸਤੇ ਕੁਝ ਜ਼ਰੂਰ ਕਰਨਾ ਚਾਹੀਦਾ ਹੈ।
ਵਾਲਮਾਰਟ Canada ਹਾਲ ਹੀ ਵਿੱਚ ਮੈਨੀਟੋਬਾ ਸਟੋਰਾਂ 'ਚ 1 ਲੀਟਰ ਦੁੱਧ ਦੇ ਡੱਬੇ ਸੂਬਾਈ ਕਾਨੂੰਨ ਦੀ ਆਗਿਆ ਤੋਂ ਵੱਧ ਕੀਮਤਾਂ 'ਤੇ ਵੇਚ ਰਿਹਾ ਸੀ। ਸੂਬੇ ਨੇ 2% ਦੁੱਧ ਦੀ ਵੱਧ ਤੋਂ ਵੱਧ ਕੀਮਤ $2.3 ਅਤੇ 1% ਦੁੱਧ ਦੀ $1.97 ਤੱਕ ਸੀਮਿਤ ਕਰਨ ਦੇ ਬਾਵਜੂਦ ਕਰਿਆਨੇ ਦੀ ਚੇਨ ਨੂੰ ਕਈ ਸਟੋਰਾਂ ਅਤੇ ਆਨਲਾਈਨ 1 ਲੀਟਰ ਬੇਟਰਸ ਦੁੱਧ $2.88 ਵਿੱਚ ਵੇਚਦੇ ਵੇਖਿਆ ਸੀ। ਘੱਟ ਆਮਦਨ ਵਾਲੇ ਲੋਕਾਂ ਦੀ ਵਕੀਲ ਕੇਟ ਕੈਲਰ ਨੇ ਕਿਹਾ ਹੈ ਕਿ ਵਾਲਮਾਰਟ ਆਪਣੇ ਗਾਹਕਾਂ ਨੂੰ ਸਪਸ਼ਟੀਕਰਨ ਦੇਣਾ ਬਣਦਾ ਹੈ। ਵਿਨੀਪੈਗ ਦੀ ਸੋਸ਼ਲ ਪਲੈਨਿੰਗ ਕੌਂਸਲ ਦੇ ਕਾਰਜਕਾਰੀ ਨਿਰਦੇਸ਼ਕ ਕੈਲਰ ਨੇ ਕਿਹਾ ਹੈ ਕਿ ਉਹਨਾਂ ਨੂੰ ਨਿਯਮਾਂ ਦਾ ਪਤਾ ਹੋਣਾ ਚਾਹੀਦਾ ਹੈ। ਜੇ ਉਹ ਨਹੀਂ ਕਰਦੇ ਤਾਂ ਉਹਨਾਂ ਨੂੰ ਇਹ ਪਤਾ ਲਗਾਉਣ ਦੀ ਜ਼ਰੂਰਤ ਹੈ ਕਿ ਕਿਵੇਂ ਹੋਇਆ। CBC news ਨੇ ਪਹਿਲੀ ਵਾਰ ਸ਼ੁੱਕਰਵਾਰ ਦੇਰ ਰਾਤ ਰਸੋਈ ਦੇ ਮੁੱਖ ਪਦਾਰਥ ਦੀ ਕੀਮਤ 'ਚ ਅੰਤਰ ਦੇਖਿਆ ਤੇ ਹਫ਼ਤੇ ਦੇ ਅੰਤ 'ਚ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ। ਵਾਲਮਾਰਟ ਦੇ ਬੁਲਾਰੇ ਨੇ ਕਿਹਾ ਕਿ ਕੰਪਨੀ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ 3 ਦਿਨਾਂ ਦੌਰਾਨ CBC ਦੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ। ਸੋਮਵਾਰ ਤੱਕ ਉਹਨਾਂ ਦੁੱਧ ਦੇ ਡੱਬਿਆਂ ਦੀ ਕੀਮਤ ਆਮ ਕੀਮਤ 'ਤੇ ਵਾਪਸ ਆ ਗਈ, ਜੋ ਕਿ ਸੂਬਾਈ ਵੱਧ ਤੋਂ ਵੱਧ ਕੀਮਤ ਤੋਂ ਬਿਲਕੁਲ ਹੇਠਾਂ ਸੀ। ਇਹ ਪਤਾ ਨਹੀਂ ਹੈ ਕਿ ਵਾਲਮਾਰਟ ਕਿੰਨੇ ਸਮੇਂ ਤੋਂ ਗਾਹਕਾਂ ਤੋਂ 1 ਲੀਟਰ ਦੁੱਧ ਦੇ ਡੱਬਿਆਂ ਲਈ ਜ਼ਿਆਦਾ ਪੈਸੇ ਵਸੂਲ ਰਿਹਾ ਹੈ। ਕੈਲਰ ਨੇ ਕਿਹਾ ਹੈ ਕਿ ਗਾਹਕਾਂ ਦਾ ਵਿਸ਼ਵਾਸ ਮੁੜ ਪ੍ਰਾਪਤ ਕਰਨ ਲਈ ਕੀਮਤ ਵਾਧੇ ਬਾਰੇ ਸਪਸ਼ਟੀਕਰਨ ਦੇਣਾ ਕੰਪਨੀ ਦੀ ਜ਼ਿੰਮੇਵਾਰੀ ਹੈ। ਜੇਕਰ ਕੋਈ ਗਲਤੀ ਹੋਈ ਹੈ ਤਾਂ ਇੱਕ ਗਲਤੀ ਵੀ ਹੋਈ ਹੈ ਅਤੇ ਉਹਨਾਂ ਨੂੰ ਲੋਕਾਂ ਸਾਹਮਣੇ ਇਸ ਦੀ ਭਰਪਾਈ ਕਰਨ ਲਈ ਕੁਝ ਨਾ ਕੁਝ ਤਾਂ ਕਰਨਾ ਪਵੇਗਾ। ਉਹਨਾਂ ਸੁਝਾਅ ਦਿੱਤਾ ਹੈ ਕਿ ਕੰਪਨੀ ਗਾਹਕਾਂ ਨੂੰ ਛੋਟ ਦੇ ਕੇ ਇਸ ਵਿੱਚ ਸੁਧਾਰ ਕਰੇ। ਉਸ ਨੇ ਸੰਭਾਵਿਤ ਉਪਾਅ ਦੀ ਤੁਲਨਾ 2000 ਦੇ ਦਹਾਕੇ ਦੇ ਸ਼ੁਰੂ ਵਿੱਚ ਬ੍ਰੈਡ ਪ੍ਰਾਈਸ ਫਿਕਸਿੰਗ ਸਕੈਂਡਲ ਲਈ ਮੁਆਵਜ਼ੇ ਵਜੋਂ ਲਬਲੌਸ ਦੇ ਗਾਹਕਾਂ ਨੂੰ $25 ਦਾ ਗਿਫਟ ਕਾਰਡ ਪ੍ਰਾਪਤ ਕਰਨ ਨਾਲ ਕੀਤੀ। ਕੈਲਰ ਨੇ ਕਿਹਾ, ਮਾਫੀ ਮੰਗਣਾ ਹਮੇਸ਼ਾ ਪਹਿਲਾ ਕਦਮ ਹੁੰਦਾ ਹੈ। ਅਸਲ 'ਚ ਇਹ ਮਾਇਨੇ ਰੱਖਦਾ ਹੈ ਕਿ ਤੁਸੀਂ ਉਸ ਨੂੰ ਮਾਫੀ ਨੂੰ ਸਮਰਥਨ ਦੇਣ ਲਈ ਕੀ ਕਰਦੇ ਹੋ। ਮੈਨੀਟੋਬਾ ਦੇ ਖੇਤੀਬਾੜੀ ਮੰਤਰੀ ਰੌਨ ਕੋਸਟੀਸ਼ਨ ਨੇ ਮੰਗਲਵਾਰ ਨੂੰ ਕਿਹਾ ਕਿ ਉਹਨਾਂ ਨੇ ਆਪਣੇ ਵਿਭਾਗ ਨੂੰ ਵਾਲਮਾਰਟ ਵਿਖੇ ਦੁੱਧ ਦੀ ਕੀਮਤ ਦੀ ਜਾਂਚ ਕਰਨ ਦੇ ਨਿਰਦੇਸ਼ ਦਿੱਤੇ ਨੇ। ਉਹਨਾਂ ਕਿਹਾ ਹੈ ਕਿ ਉਹ ਕੀ ਹੋਇਆ ਹੈ ਇਸ ਨੂੰ ਸਮਝਣ ਤੋਂ ਪਹਿਲਾਂ ਅਗਲੇ ਕਦਮਾਂ ਬਾਰੇ ਨਹੀਂ ਕਹਿ ਸਕਦੇ। ਸੂਬਾਈ ਕਾਨੂੰਨ ਕਹਿੰਦਾ ਹੈ ਕਿ ਜੋ ਵੀ ਵਿਅਕਤੀ ਦੁੱਧ ਕੀਮਤਾਂ ਸਮੀਖਿਆ ਐਕਟ ਦੀ ਉਲੰਘਣਾ ਕਰਦਾ ਹੈ, ਉਸ ਨੂੰ $500 ਅਤੇ $5000 ਦੇ ਵਿਚਾਲੇ ਜੁਰਮਾਨਾ ਕੀਤਾ ਜਾ ਸਕਦਾ ਹੈ। ਮੌਜੂਦਾ ਪਾਬੰਦੀਆਂ ਸਿਰਫ 1 ਲੀਟਰ ਦੇ ਡੱਬੇ 'ਚ ਮੌਜੂਦ ਸਮਰੂਪ 2%, 1% ਅਤੇ ਸਕੀਮ ਦੁੱਧ 'ਤੇ ਹੀ ਪ੍ਰਭਾਵ ਪਾਉਂਦੀਆਂ ਨੇ। ਹੋਰ ਕਿਸਮ ਦੇ ਦੁੱਧ, ਜਿਵੇਂ ਕਿ ਓਟ ਜਾਂ ਲੈਕਟੋਜ਼ ਮੁਕਤ, ਕੀਮਤ ਨਿਯੰਤਰਣ ਦੁਆਰਾ ਪ੍ਰਭਾਵਿਤ ਨਹੀਂ ਹੁੰਦੇ। ਕੈਲਰ ਦੁੱਧ ਦੇ ਵੱਡੇ ਡੱਬਿਆਂ ਦੀ ਕੀਮਤ 'ਤੇ ਵੀ ਸੀਮਾ ਚਾਹੁੰਦੇ ਨੇ, ਖਾਸ ਕਰਕੇ ਅਜਿਹੇ ਸਮੇਂ ਜਦੋਂ ਲੋਕ ਗੁਜ਼ਾਰਾ ਕਰਨ ਲਈ ਸੰਘਰਸ਼ ਕਰ ਰਹੇ ਨੇ। ਹੋਰ ਦੁਕਾਨਾਂ ਨੂੰ ਵੀ ਕਾਨੂੰਨ ਦੁਆਰਾ ਆਗਿਆ ਤੋਂ ਵੱਧ ਦੁੱਧ ਦੀ ਕੀਮਤ ਵਸੂਲਦੇ ਫੜਿਆ ਗਿਆ ਹੈ। CBC news ਦੀ 2013 ਦੀ ਜਾਂਚ 'ਚ ਪਾਇਆ ਗਿਆ ਹੈ ਕਿ ਵਿਨੀਪੈਗ ਦੇ ਕੁਝ ਡਾਊਨਟਾਊਨ ਸਟੋਰ 1 ਲੀਟਰ ਦੇ ਡੱਬਿਆਂ ਵਾਲੇ ਦੁੱਧ ਲਈ ਜ਼ਿਆਦਾ ਪੈਸੇ ਵਸੂਲ ਰਹੇ ਸਨ। ਕੇਲਰ ਨੇ ਕਿਹਾ ਹੈ ਕਿ ਵਿਨੀਪੈਗ ਦੀ ਸੋਸ਼ਲ ਪਲੈਨਿੰਗ ਕੌਂਸਲ ਨੇ 2022 'ਚ ਵੇਖਿਆ ਹੈ ਕਿ 7-Eleven ਸਥਾਨ 1 ਲੀਟਰ ਦੁੱਧ ਦੇ ਡੱਬਿਆਂ ਲਈ ਬਹੁਤ ਜ਼ਿਆਦਾ ਕੀਮਤ ਵਸੂਲ ਰਿਹਾ ਸੀ। ਇਸ ਨੇ ਇਹ ਮੁੱਦਾ ਸਟੋਰ ਦੇ ਧਿਆਨ 'ਚ ਲਿਆਂਦਾ ਤੇ ਕੀਮਤ ਘਟਾ ਦਿੱਤੀ ਗਈ। ਸੂਬੇ 'ਚ ਦੁੱਧ ਦੀ ਨਿਰਧਾਰਿਤ ਕੀਮਤ ਆਮ ਤੌਰ 'ਤੇ ਹਰ ਸਾਲ ਸੋਧੀ ਜਾਂਦੀ ਹੈ। ਇਸ ਫਰਵਰੀ ਵਿੱਚ ਚਾਰਾਂ ਸ਼੍ਰੇਣੀਆਂ ਵਿੱਚੋਂ ਹਰੇਕ ਵਿੱਚ ਕੀਮਤ 1 ਸੈਂਟ ਘਟ ਗਈ ਹੈ।
ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ।
ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲਿਆਂ 'ਚ ਗਿਰਾਵਟ, ਸਸਕੇਚੁਆਨ ਯੂਨੀਵਰਸਿਟੀਆਂ 'ਚ 50% ਘਟੇ ਨਵੇਂ ਦਾਖਲੇ। ਯਾਤਰਾ ਸਲਾਹਾਂ ਵੱਡੇ ਸ਼ਹਿਰਾਂ ਲਈ ਜਾਰੀ, 3 ਹਫ਼ਤੇ ਚੱਲੇਗਾ ਬਰਫ਼ ਹਟਾਉਣ ਦਾ ਕੰਮ। ਹੈਰੀਟੇਜ ਮੰਤਰੀ ਪਾਸਕਲ ਦਾ ਚੋਣਾਂ ਤੋਂ ਕਿਨਾਰਾ, ਨਹੀਂ ਲੜਨਗੇ ਅਗਲੀਆਂ ਫੈਡਰਲ ਚੋਣਾਂ। ਯੂਰਪ ਦੌਰੇ ਦੌਰਾਨ ਬੋਲੇ ਵਿਦੇਸ਼ ਮੰਤਰੀ ਮੈਲਾਨੀ ਜੋਲੀ, ਕਿਹਾ ਯੂਰਪ ਨੂੰ ਦਿੱਤੀ ਮੌਜੂਦਾ ਸਥਿਤੀ ਦੀ ਚੇਤਾਵਨੀ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।